ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ, ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ। ਸਤਸੰਗ ਦੀ ਘੜੀ, ਸਤਸੰਗ ਦੀ ਘੜੀ, ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ। ਸਤਸੰਗ ਵਿੱਚ ਆਵੋ ਭਾਵੇਂ ਘੜੀ ਦੀ ਘੜੀ, ਸਤਸੰਗ ਵਿੱਚ ਆਵੋ ਭਾਵੇਂ ਘੜੀ ਦੀ ਘੜੀ। ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ, ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ। ਸਤਸੰਗ ਕੀਤਾ ਧੰਨੇ ਜਿਹਦੀਆਂ ਰੱਬ ਪਿਆ ਮੰਨੇ, ਸਤਸੰਗ ਕੀਤਾ ਧੰਨੇ ਜਿਹਦੀਆਂ ਰੱਬ ਪਿਆ ਮੰਨੇ। ਰੱਬ ਵਾਂਵਦਾ ਹੈ ਗਾਡੀ ਨਾਲੇ ਲਾਮ ਬੰਨਦਾ ਹੈ ਬੰਨੇ, ਰੱਬ ਵਾਂਵਦਾ ਹੈ ਗਾਡੀ ਨਾਲੇ ਬੰਨਦਾ ਹੈ ਬੰਨੇ। ਰੱਬ ਪੱਥਰਾਂ ਚੋਂ ਪਾਇਆ ਜੱਟ ਕਰਕੇ ਅੜੀ, ਰੱਬ ਪੱਥਰਾਂ ਚੋਂ ਪਾਇਆ ਜੱਟ ਕਰਕੇ ਅੜੀ। ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ, ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ। ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨੀ ਪੁਰਾਣੀ, ਤਾਰਾ ਰਾਣੀ ਦੀ ਕਹਾਣੀ ਅਜੇ ਹੋਈ ਨੀ ਪੁਰਾਣੀ। ਉਹਨੇ ਕੀਤੀ ਅਰਦਾਸ ਜਦੋਂ ਹੋ ਕੇ ਨਿਮਾਣੀ, ਉਹਨੇ ਕੀਤੀ ਅਰਦਾਸ ਜਦੋਂ ਹੋ ਕੇ ਨਿਮਾਣੀ। ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ, ਇਹ ਤਾਂ ਬੜੀ ਕੀਮਤੀ ਹੈ ਸਤਸੰਗ ਦੀ ਘੜੀ। ਜੋੜੀ ਜੁੜੀ ਖੜਾਓ ਪੁਰਾਣੀ ਜਿਹੜੀ ਰਾਜੇ ਨੇ ਖੜੀ, ਜੋੜੀ ਜੁੜੀ ਖੜਾਓ ਪੁਰਾਣੀ ਜਿਹੜੀ ਰਾਜੇ ਨੇ ਖੜੀ। ਬੜੀ ਬੜੀ ਕੀਮਤੀ ਹੈ ਸਤਸੰਗ ਦੀ ਘੜੀ, ਬੜੀ ਬੜੀ ਕੀਮਤੀ ਹੈ ਸਤਸੰਗ ਦੀ ਘੜੀ। ਸਤਸੰਗ ਵਿੱਚ ਆਵੋ ਭਾਵੇਂ ਘੜੀ ਦੀ ਘੜੀ, ਸਤਸੰਗ ਵਿੱਚ ਆਵੋ ਭਾਵੇਂ ਘੜੀ ਦੀ ਘੜੀ।
ਇਹ ਤਾਂ ਬੜੀ ਕੀਮਤੀ ਹੈ ਸਤਿਸੰਗ ਦੀ ਘੜੀ। ਇਹ ਤਾਂ ਬੜੀ ਕੀਮਤੀ ਹੈ ਸਤਿਸੰਗ ਦੀ ਘੜੀ।